ਇੱਕ ਪਿਓ ਸ਼ਾਮ ਨੂੰ ਬੈਠਾ ਸ਼ਰਾਬ ਪੀ ਰਿਹਾ ਸੀ। ਕੋਲ ਹੀ ਬੈਠਾ ਉਸਦਾ 10 ਸਾਲ ਦਾ ਪੁੱਤ ਪੁੱਛਦਾ, "ਪਾਪਾ, ਤੁਸੀਂ ਕਿਉਂ ਪੀ ਰਹੇ ਹੋ?" ਪਿਓ ਕਹਿੰਦਾ, "ਪੁੱਤ, ਮੈਨੂੰ ਬਹੁਤ ਟੈਨਸ਼ਨਾਂ ਨੇ।" ਅੱਗੋਂ ਪੁੱਤ ਦਾ ਜਵਾਬ ਸੁਣ ਕੇ ਪਿਓ ਦੇ ਹੱਥੋਂ ਗਲਾਸ ਛੁੱਟ ਗਿਆ। ਜਦੋਂ ਉਸਦੇ ਪੁੱਤ ਨੇ ਕਿਹਾ ਕਿ ਵੱਡਾ ਹੋ ਕੇ ਜਦੋਂ ਮੈਨੂੰ ਟੈਨਸ਼ਨ ਹੋਇਆ ਕਰੂਗੀ ਤਾਂ ਮੈਂ ਵੀ ਪੀਆ ਕਰੂੰਗਾ। ਉਹ ਕੰਮ ਨਾ ਕਰੋ ਜੋ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਨਾ ਕਰਨ।